ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ। ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸ਼ਰਟ ਕੱਟਣੀ ਦੱਸਾਂਗੀ ਤੇ ਸ਼ਰਟ ਦਾ ਮੇਜ਼ਰਮੈਂਟ ਪਹਿਲਾਂ ਆਪਾਂ ਦੱਸ ਦਿੰਦੇ ਹਾਂ। ਇੱਥੇ ਆਪਾਂ 19 ਛਾਤੀ ਤੇ 15 ਕਮਰ, 19 ਹਿੱਪ, ਇੰਨੇ ਦਾ ਮੇਜ਼ਰਮੈਂਟ ਦਾ ਆਪਾਂ ਜਿਹੜੀ ਸ਼ਰਟ ਦੀ ਕਟਿੰਗ ਤੁਹਾਨੂੰ ਦੱਸਾਂਗੇ। 19 ਇੰਚ ਛਾਤੀ ਦਾ ਨਾਪ ਆ, 15 ਇੰਚ ਕਮਰ ਦਾ ਨਾਪ ਆ ਤੇ 19 ਇੰਚ ਹੀ ਹਿੱਪ ਦਾ ਨਾਪ ਆ। ਇਹ ਸਾਰੇ ਇਹ ਵਾਲੇ ਸਾਈਜ਼ ਦੇ ਮੈਂ ਤੁਹਾਨੂੰ ਪਰਫੈਕਟ ਕਟਿੰਗ ਦੱਸਾਂਗੀ ਕਿ ਇਹ ਵਾਲੇ ਸਾਈਜ਼ ਦੇ ਵਿੱਚ ਜਿਹੜੀ ਕਟਿੰਗ ਆਪਾਂ ਕਿਵੇਂ ਕਰਨੀ ਆ ਤੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਇਹਦਾ ਆਪਾਂ ਤੀਰਾ ਕਿੰਨਾ ਰੱਖਣਾ ਆ, ਮੋਢਾ ਕਿੰਨਾ ਰੱਖਣਾ ਆ, ਸਾਰਾ ਕੁਝ ਪੂਰਾ ਪੂਰਾ ਨਾਪ ਜਿਹੜਾ ਮੈਂ ਤੁਹਾਨੂੰ ਦੱਸਾਂਗੀ। ਤੇ ਇਹ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਇੱਕ ਸਕੇਲ ਲੈ ਲੈਣਾ ਆ, ਸਿੱਧਾ ਸਕੇਲ ਲੈ ਲੈਣਾ ਆਪਾਂ। ਸਿੱਧੇ ਸਕੇਲ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਜਿਹੜੇ ਨਿਸ਼ਾਨ ਲਗਾਉਣੇ ਨੇ ਤਿੰਨ, ਉਹ ਸਭ ਤੋਂ ਸਾਡੇ ਲਈ ਜ਼ਰੂਰੀ ਹੁੰਦੇ ਆ। ਕੋਈ ਵੀ ਸ਼ਰਟ ਕੱਟਣ ਲੱਗਿਆਂ ਤਿੰਨ ਨਿਸ਼ਾਨ ਲਗਾਉਣੇ ਜਿਹੜੇ ਉਹ ਬਹੁਤ ਜ਼ਰੂਰੀ ਹੁੰਦੇ ਆ। ਸਭ ਤੋਂ ਪਹਿਲਾ ਨਿਸ਼ਾਨ ਆਪਾਂ ਲਗਾਵਾਂਗੇ 7 ਇੰਚ ਤੇ, ਦੂਸਰਾ ਨਿਸ਼ਾਨ ਜਿਹੜਾ ਉਹ ਲਗਾਵਾਂਗੇ 13.5 ਇੰਚ ਤੇ, ਤੇ ਤੀਸਰਾ ਨਿਸ਼ਾਨ ਆਪਾਂ ਲਗਾਵਾਂਗੇ 20.5 ਇੰਚ ਤੇ। ਇਹ ਜਿਹੜਾ ਮੈਂ 20.5 ਇੰਚ ਤੇ ਨਿਸ਼ਾਨ ਲਗਾਇਆ ਤੇ ਜਿਹੜਾ 13.5 ਇੰਚ ਤੇ ਨਿਸ਼ਾਨ ਲਗਾਇਆ ਵਾ, ਇਹ ਦੋਨੋਂ ਨਿਸ਼ਾਨ ਤੁਸੀਂ ਆਪਣੇ ਮਾਪ ਦੇ ਅਕੋਰਡਿੰਗ ਹੀ ਲਾਉਣੇ ਆ। ਹਰ ਇੱਕ ਨੂੰ ਇਹ ਵਾਲੇ ਨਿਸ਼ਾਨ ਇੰਨੇ ਇੰਨੇ ਇੰਚ ਤੇ ਨਹੀਂ ਲੱਗਣੇ। ਇਹ ਸਿਰਫ ਤੁਹਾਨੂੰ ਮੈਂ 19 ਛਾਤੀ, 19 ਹਿੱਪ, 15, 19 ਹਿੱਪ ਤੇ 15 ਕਮਰ ਦੇ ਹਿਸਾਬ ਨਾਲ ਦੱਸ ਰਹੀ ਹਾਂ। ਇਹ ਤਿੰਨਾਂ ਨਿਸ਼ਾਨਾਂ ਨੂੰ ਹੁਣ ਆਪਾਂ ਇਸ ਤਰੀਕੇ ਦੇ ਨਾਲ ਸਿੱਧੇ ਕਰ ਲਿਆ ਆ। ਤੇ ਜੇ ਆਪਾਂ ਇਹ ਵਾਲੇ ਨਿਸ਼ਾਨ ਨੂੰ ਇੱਥੋਂ ਮੋਢੇ ਤੋਂ ਲੈ ਕੇ ਮਾਪੀਏ ਤੇ ਇਹ ਸਾਡਾ ਹੈਗਾ ਵਾ 13.5 ਤੋਂ 3.75 ਦੇ ਵਿੱਚ। ਇਹ ਸਾਡਾ ਸਾਈਡ ਦਾ ਨਾਪ ਆ। ਇਹ ਵੀ ਤੁਸੀਂ ਆਪਣੀ ਸ਼ਰਟ ਦਾ ਜਿਹਦਾ ਨਾਪ ਲਿਆ ਜਾਂ ਜਿਸ ਪਰਸਨ ਦਾ ਤੁਸੀਂ ਸ਼ਰਟ ਬਣਾ ਰਹੇ ਜੇ, ਉਹਦੇ ਨਾਪ ਦੇ ਅਕੋਰਡਿੰਗ ਹੀ ਇਹ ਵਾਲਾ ਨਾਪ ਜਿਹੜਾ ਉਹ ਆਪਾਂ ਲੈਣਾ ਆ। ਹੁਣ ਇਸ ਤੋਂ ਬਾਅਦ ਇਹ ਵਾਲਾ ਨਾਪ ਲੈਣ ਤੋਂ ਬਾਅਦ ਤਿੰਨ ਨਿਸ਼ਾਨ ਜਿਹੜੇ ਤੁਸੀਂ ਜ਼ਰੂਰੀ ਲਗਾ ਲੈਣੇ ਆ ਤੇ ਚੌਥਾ ਨਿਸ਼ਾਨ ਤੁਸੀਂ ਲਗਾਉਣਾ ਆ ਨੀਚੇ ਘੇਰੇ ਦਾ, ਜਿੱਥੋਂ ਤੱਕ ਤੁਸੀਂ ਆਪਣੀ ਲੈਂਥ ਰੱਖਣੀ ਆ। ਮੈਂ ਇੱਥੇ ਤੁਹਾਨੂੰ ਲੈਂਥ ਦਾ ਨਿਸ਼ਾਨ ਨਹੀਂ ਲਗਾ ਕੇ ਦਿਖਾਵਾਂਗੀ, ਮੈਂ ਸਿਰਫ ਤੁਹਾਨੂੰ ਇੱਥੋਂ ਹਿੱਪ ਤੋਂ ਲੈ ਕੇ ਤੇ ਉੱਪਰ ਤੀਰੇ ਤੱਕ ਦਾ ਜਿਹੜਾ ਸਾਰਾ ਮੇਜ਼ਰਮੈਂਟ ਦੱਸਾਂਗੀ ਕਿ ਆਪਾਂ ਸਹੀ ਜਿਹੜੀ ਕਟਿੰਗ ਆ ਉਹ ਕਿਵੇਂ ਕਰ ਸਕਦੇ ਆ। ਇਸ ਤੋਂ ਬਾਅਦ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ। ਇੱਥੇ ਤੀਰੇ ਦਾ ਨਿਸ਼ਾਨ ਮੈਂ ਲਗਾ ਰਹੀ ਹਾਂ 6.5 ਇੰਚ ਤੇ, 13 ਇੰਚ ਮਤਲਬ ਆਪਾਂ ਤੀਰਾ ਰੱਖ ਰਹੇ ਹਾਂ। 6.5 ਇੰਚ ਤੇ ਹੀ ਆਪਾਂ ਨੀਚੇ ਇੱਕ ਨਿਸ਼ਾਨ ਲਗਾ ਲੈਣਾ ਤੇ ਇਹ ਦੋਵਾਂ ਨਿਸ਼ਾਨਾਂ ਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਦੇਣਾ ਵਾ। ਦੋਨਾਂ ਨਿਸ਼ਾਨਾਂ ਨੂੰ ਸਿੱਧੇ ਕਰਤਾ ਤੇ ਇੱਕ ਬਾਕਸ ਬਣ ਗਿਆ। ਹੁਣ ਇਸ ਤੋਂ ਬਾਅਦ ਆਪਾਂ ਲਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਦਾ ਨਿਸ਼ਾਨ ਜਿਵੇਂ ਤੁਹਾਨੂੰ ਦੱਸਿਆ 19 ਇੰਚ ਛਾਤੀ ਹੈ ਤੇ 19 ਦਾ ਅੱਧਾ ਜਿਹੜਾ ਆਪਾਂ 9.5 ਇੰਚ ਤੇ ਨਿਸ਼ਾਨ ਲਗਾਉਣਾ।
ਇਹ ਹੁਣ ਛਾਤੀ ਦਾ ਨਿਸ਼ਾਨ ਲਗਾ ਲਿਆ। ਇਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਗਾਉਣਾ। ਕਮਰ ਦਾ ਨਿਸ਼ਾਨ 15 ਇੰਚ ਕਮਰ ਆ ਤੇ ਇੱਥੇ ਆਪਾਂ 7.5 ਇੰਚ ਤੇ ਨਿਸ਼ਾਨ ਲਗਾਉਣਾ, ਹਾਫ, ਕਿਉਂਕਿ ਇਹ ਡਬਲ ਕੱਪੜਾ ਜੁੜਿਆ ਹੋਇਆ ਹੈ, ਫੋਰ ਫੋਲਡ ਕੱਪੜਾ ਆ। ਤੇ 15 ਇੰਚ ਦਾ ਆਪਾਂ ਲਗਾ ਲਿਆ ਕਮਰ ਦਾ ਨਿਸ਼ਾਨ। ਇਸ ਤੋਂ ਬਾਅਦ ਹੁਣ ਹਿੱਪ ਦਾ ਨਿਸ਼ਾਨ ਲਗਾਵਾਂਗੇ 9.5 ਇੰਚ ਤੇ। ਹਿੱਪ ਵੀ ਸਾਡੀ 19 ਇੰਚ ਆ ਤੇ 9.5 ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ। ਹੁਣ ਇੱਥੋਂ 1 ਇੰਚ ਨਿਸ਼ਾਨ ਜਿਹੜਾ ਆਪਾਂ ਹੋਰ ਅੱਗੇ ਲਗਾਉਣਾ ਹੈ, ਇੱਕ ਨਿਸ਼ਾਨ ਹੋਰ ਲਗਾਉਣਾ ਅੱਗੇ। ਇਹ ਨਿਸ਼ਾਨ ਜਿਹੜਾ ਇਹ ਆਪਾਂ ਇਸ ਲਈ ਲਾਵਾਂਗੇ ਕਿਉਂਕਿ ਜਿਹੜਾ ਸਾਡਾ ਪਲੇਟਾਂ ਵਿੱਚ ਕੱਪੜਾ ਆਉਣਾ ਹੈ, ਉਹ ਵਾਲਾ ਕੱਪੜਾ ਪੂਰਾ ਕਰਨ ਵਾਸਤੇ ਆਪਾਂ ਇਹ ਵਾਲਾ ਨਿਸ਼ਾਨ ਲਗਾ ਲੈਣਾ। ਹੁਣ ਇਹ ਜਿਹੜੇ ਸਾਰੇ ਨਿਸ਼ਾਨ ਨੇ, ਇਹਨਾਂ ਨੂੰ ਤੁਸੀਂ ਸਕੇਲ ਫੱਟੀ ਨਾਲ ਵੀ ਸਿੱਧੇ ਕਰ ਸਕਦੇ ਜੇ ਤੇ ਜਾਂ ਤੁਸੀਂ ਬਿਨਾਂ ਸਕੇਲ ਤੋਂ ਵੀ ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਸਕਦੇ ਜੇ। ਇਸ ਤਰੀਕੇ ਦੇ ਨਾਲ ਇਹ ਸਾਡੇ ਨਿਸ਼ਾਨ ਜਿਹੜੇ ਉਹ ਲੱਗ ਗਏ ਨੇ। ਹੁਣ ਇਹ ਵਾਲਾ ਸਾਡਾ ਸਾਰਾ ਮੇਜ਼ਰਮੈਂਟ ਹੋ ਗਿਆ। ਉੱਪਰ ਹੁਣ ਅਸੀਂ ਆਉਣਾ ਤੀਰੇ ਵੱਲ, ਜਿਹੜਾ ਮੇਨ ਪੁਆਇੰਟ ਆ ਕਿ ਇੱਥੇ ਆਪਾਂ ਤੀਰਾ ਜਿਹੜਾ ਇਹ 13 ਕਿਉਂ ਰੱਖਿਆ ਆ। ਵੈਸੇ ਮਤਲਬ ਇਹ ਵਾਲੀ ਸ਼ਰਟ ਜਿਹੜੀ ਆ, ਇਹਦਾ ਆਪਾਂ ਤੀਰਾ 12 ਰੱਖਣਾ ਹੁੰਦਾ ਆ, ਪਰ ਜਦੋਂ ਆਪਾਂ ਬੈਕ ਗਲਾ ਜਿਹੜਾ ਉਹ ਛੋਟਾ ਕੱਟਣਾ ਆ, ਉਦੋਂ ਆਪਾਂ ਤੀਰਾ ਵੱਡਾ ਰੱਖਣਾ ਵਾ। ਇੱਥੇ ਹੁਣ ਆਪਾਂ ਬੈਕ ਗਲਾ ਜਿਹੜਾ ਉਹ ਘੱਟ ਕੱਟਣਾ ਆ, ਇਸ ਲਈ ਆਪਾਂ ਤੀਰਾ ਜਿਹੜਾ 13 ਇੰਚ ਰੱਖਿਆ। ਜੇ ਆਪਾਂ ਬੈਕ ਗਲਾ ਵੱਧ ਕੱਟਣਾ ਹੁੰਦਾ, ਫਿਰ ਆਪਾਂ ਤੀਰਾ 12 ਇੰਚ ਰੱਖਣਾ ਸੀ। ਫਿਰ ਤੀਰੇ ਦਾ ਨਿਸ਼ਾਨ ਜਿਹੜਾ ਉਹ ਇੱਥੇ 6 ਇੰਚ ਤੇ ਆ ਜਾਣਾ ਸੀ। ਇੱਥੇ ਆਪਾਂ ਹੁਣ 13 ਇੰਚ ਤੀਰਾ ਰੱਖਿਆ ਵਾ ਤੇ 7 ਇੰਚ ਮੋਢੇ ਦੀ ਲੈਂਥ ਰੱਖੀ ਆ। ਹਰ ਇੱਕ ਸੂਟ ਦੀ ਤੁਸੀਂ ਮੋਢੇ ਦੀ ਲੈਂਥ ਜਿਹੜੀ ਆ 7 ਇੰਚ ਰੱਖਣੀ ਆ ਬਸ। ਜਦੋਂ ਕੋਈ ਬਹੁਤ ਜ਼ਿਆਦਾ ਭਾਰੀ ਨਾਪ ਆਇਆ, 22, 24, 25 ਇੰਚ ਤੋਂ ਉੱਪਰ ਨਾਪ ਆਇਆ, ਉਦੋਂ ਇਹ ਜਿਹੜਾ ਮੋਢੇ ਦਾ ਸਾਡਾ ਸਾਈਜ਼ ਆ, ਇਹ ਘਟਣਾ ਵਧਣਾ ਵਾ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਇੱਕ 1.5 ਇੰਚ ਦਾ ਨਿਸ਼ਾਨ ਲਗਾ ਲੈਣਾ ਤੇ ਇੱਕ ਫੇਰ 1 ਇੰਚ ਦਾ ਨਿਸ਼ਾਨ ਲਗਾ ਲੈਣਾ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ 1 ਇੰਚ ਵਾਲਾ ਨਿਸ਼ਾਨ ਆ, ਇਹਦੇ ਹਿਸਾਬ ਨਾਲ ਆਪਾਂ ਇੱਥੇ ਗੁਲਾਈ ਪਾ ਲੈਣੀ ਆ ਬੈਕ ਮੋਢੇ ਦੀ। ਤੇ ਜਿਹੜਾ ਆਪਾਂ 1.5 ਇੰਚ ਵਾਲਾ ਨਿਸ਼ਾਨ ਲਗਾਇਆ, ਉਹਦੇ ਹਿਸਾਬ ਨਾਲ ਆਪਾਂ ਗੁਲਾਈ ਪਾ ਲੈਣੀ ਆ ਫਰੰਟ ਮੋਢੇ ਦੀ, ਇਸ ਤਰੀਕੇ ਦੇ ਨਾਲ। ਇਹ ਸਾਡੀ ਫਰੰਟ ਦੀ ਕਾਟ ਹੋ ਗਈ, ਇਹ ਸਾਡੀ ਹੋ ਗਈ ਬੈਕ ਦੀ ਕਾਟ। ਇਸ ਤੋਂ ਬਾਅਦ ਇੱਥੇ ਅੱਧਾ ਇੰਚ ਦਾ ਆਪਾਂ ਨਿਸ਼ਾਨ ਲਗਾਉਣਾ, ਜਿਹੜਾ ਆਪਾਂ ਤੀਰਾ ਡਾਊਨ ਕਰਨਾ ਹੈ। ਤੇ ਇੱਧਰ ਆਪਾਂ ਗਲੇ ਦਾ ਨਿਸ਼ਾਨ ਲਗਾ ਲੈਣਾ। ਮੈਂ ਇੱਥੇ 2.5 ਇੰਚ ਗਲੇ ਦੀ ਚੌੜਾਈ ਜਿਹੜੀ ਉਹ ਰੱਖਾਂਗੀ ਤੇ ਆ ਇਹਦੇ ਨਾਲ ਆਪਾਂ ਮਿਲਾ ਦੇਣਾ। ਹੁਣ ਫਰੰਟ ਨੈਕ ਤੇ ਆਪਾਂ ਨਹੀਂ ਕੱਟਾਂਗੇ ਕਿਉਂਕਿ ਇੱਥੇ ਆਪਾਂ ਡਿਜ਼ਾਈਨ ਵਾਲਾ ਨੈਕ ਬਣਾਉਣਾ। ਇਹਨੂੰ ਹੁਣ ਉੱਪਰ ਚੁੱਕ ਕੇ ਸਭ ਤੋਂ ਪਹਿਲਾਂ ਆਪਾਂ 2.5 ਇੰਚ ਦਾ ਨਿਸ਼ਾਨ ਜਿਹੜਾ ਉਹ ਲਗਾ ਲਿਆ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਗਾਵਾਂਗੇ 4 ਇੰਚ ਲੰਬਾਈ। ਜੇ ਇਹ ਸਾਡਾ ਗਲਾ 4 ਤੋਂ 5, 5.5, 6 ਇੰਚ ਹੁੰਦਾ, ਫਿਰ ਆਪਾਂ ਤੀਰਾ ਜਿਹੜਾ ਘਟਾ ਲੈਣਾ ਸੀ। ਹੁਣ ਸਿਰਫ ਆਪਾਂ ਇੱਥੇ 4 ਇੰਚ ਗਲੇ ਦੀ ਜਿਹੜੀ ਆ ਡੀਪ ਬਣਾਉਣਾ ਆ ਬੈਕ ਨੈਕ। ਤੀਰਾ ਜਿਹੜਾ ਆ, ਅੱਗੇ ਤੋਂ ਵੀ ਇਹੀ ਚੀਜ਼ ਆ ਕਿ ਤੀਰਾ ਜਿਹੜਾ ਉਹ ਸਾਡਾ ਬੈਕ ਨੈਕ ਦੇ ਅਕੋਰਡਿੰਗ ਬਣਨਾ ਹੁੰਦਾ ਆ।
ਇੱਥੋਂ ਹੁਣ ਆਪਾਂ ਅੱਧੇ ਕੁ ਇੰਚ ਦੀ ਜਿਹੜੀ ਆ ਗੁਲਾਈ ਪਾ ਦੇਣੀ ਹੈ ਇਸ ਤਰੀਕੇ ਦੇ। ਇਹਦੇ ਨਾਲ ਗਲਾ ਡੀਪ ਘੱਟ ਬਣਨਾ, ਥੋੜਾ ਜਿਹਾ ਬਰੋਡ ਗਲਾ ਬਣੇਗਾ, ਡੀਪ ਨਹੀਂ ਬਣੇਗਾ। ਵੈਸੇ ਮੈਂ 2, 2.25 ਇੰਚ ਤੇ ਕਟਿੰਗ ਕਰਦੀ ਹਾਂ ਗਲੇ ਦੀ ਚੌੜਾਈ। ਇੱਥੇ ਜਿਹੜਾ ਆਪਾਂ ਥੋੜਾ ਜਿਹਾ ਗਲਾ ਡੀਪ ਰੱਖਣਾ ਹੈ, ਇਸ ਲਈ ਤੀਰਾ ਵੀ ਵੱਧ ਰੱਖਿਆ ਹੈ। ਡੀਪ ਨਹੀਂ ਰੱਖਣਾ, ਥੋੜਾ ਜਿਹਾ ਬਰੋਡ ਰੱਖਣਾ ਹੈ। ਹੁਣ ਇਹ ਸਾਰੇ ਸਾਡੇ ਜਿਹੜੇ ਨਿਸ਼ਾਨ ਲੱਗ ਗਏ। ਇਸ ਤੋਂ ਬਾਅਦ ਹੁਣ ਆਪਾਂ ਲਗਾਉਣੇ ਆ ਪਲੇਟਾਂ ਦੇ ਨਿਸ਼ਾਨ। ਇਹਦੇ ਪਲੇਟਾਂ ਦੇ ਨਿਸ਼ਾਨ ਵੇਖੋ ਕਿਵੇਂ ਲੱਗਣੇ ਆ। ਸਭ ਤੋਂ ਪਹਿਲਾਂ ਉੱਪਰੋਂ ਆਪਾਂ ਨਾਪ ਲੈਣਾ ਵਾ 10.5 ਇੰਚ ਤੇ। ਜਿਹੜੇ ਪਲੇਟਾਂ ਦੇ ਨਿਸ਼ਾਨ ਨੇ, ਇਹ ਵੀ ਸਾਡੀ ਬਾਡੀ ਦੇ ਮੇਜ਼ਰਮੈਂਟ ਦੇ ਅਕੋਰਡਿੰਗ ਹੀ ਹੋਣੇ ਹੁੰਦੇ ਆ। ਹਰ ਇੱਕ ਬੰਦੇ ਦੇ ਪਲੇਟ ਜਿਹੜੇ ਆ ਉਹ ਵੱਖ-ਵੱਖ ਜਿਹੜੀ ਜਗ੍ਹਾ ਤੇ ਪੈਂਦੇ, ਕਿਸੇ ਦੇ 11 ਤੇ, ਕਿਸੇ ਦੇ 10.5 ਤੇ, ਕਿਸੇ ਦੇ 11.5 ਤੇ। ਇਸ ਹਿਸਾਬ ਨਾਲ ਜਿਹੜੇ ਆ ਸਾਡੇ ਪਲੇਟਾਂ ਦੇ ਨਿਸ਼ਾਨ ਲੱਗਦੇ ਨੇ। ਇੱਥੇ ਹੁਣ ਆਪਾਂ ਪਲੇਟ ਦੀ ਜਿਹੜੀ ਲੰਬਾਈ ਦਾ ਨਿਸ਼ਾਨ, ਇਹ ਵਾਲੇ ਸੂਟ ਨੂੰ ਜਿਹੜੇ ਪਲੇਟ ਆ ਉਹ ਆਪਾਂ ਪਾਵਾਂਗੇ 6.5 ਇੰਚ ਲੰਬੇ, ਸੌਰੀ, 7.5 ਇੰਚ ਲੰਬੇ ਆਪਾਂ ਇਹਨੂੰ ਪਲੇਟ ਪਾਉਣੇ ਆ। 7.5 ਇੰਚ ਲੰਬੇ ਆਪਾਂ ਪਲੇਟ ਪਾਉਣੀ ਹੈ ਵਾਲੀ ਸ਼ਰਟ ਨੂੰ। ਜਿਨ੍ਹਾਂ ਦਾ ਸੂਟ ਜਿਹੜਾ ਹਿੱਪ ਤੋਂ ਲੈ ਕੇ, ਮਤਲਬ ਆਹ ਵਾਲੀ ਸਾਡੀ ਛਾਤੀ ਵਾਲੇ ਨਿਸ਼ਾਨ ਤੋਂ ਲੈ ਕੇ ਤੇ ਇੱਥੋਂ ਤੱਕ, ਜਿਹੜਾ ਆਹ ਵਾਲੇ ਪੁਆਇੰਟ ਤੋਂ ਲੈ ਕੇ ਕਮਰ ਵਾਲੇ ਨਿਸ਼ਾਨ ਤੋਂ ਇੱਥੋਂ ਤੱਕ ਸੂਟ ਜਿਨ੍ਹਾਂ ਦਾ ਲੂਜ਼ ਹੁੰਦਾ ਆ, ਉਹਨਾਂ ਦੇ ਪਲੇਟ ਜਿਹੜੇ ਆਪਾਂ ਲੰਬੇ ਪਾ ਸਕਦੇ ਆ, ਜਿਨ੍ਹਾਂ ਦਾ ਪੇਟ ਨਹੀਂ ਵਧਿਆ ਹੁੰਦਾ। ਜਿਨ੍ਹਾਂ ਦਾ ਪੇਟ ਵਧਿਆ ਹੁੰਦਾ, ਉਹਨਾਂ ਦੇ ਪਲੇਟ ਜਿਹੜੇ ਉਹ ਆਪਾਂ ਪਾਉਣੇ ਹੁੰਦੇ ਨੇ ਸਿਰਫ 6 ਇੰਚ ਤੇ ਲੰਬੇ। ਪਿਛਲੇ ਪਲੇਟ ਆਪਾਂ ਲੰਬੇ ਪਾ ਸਕਦੇ ਹਾਂ, ਫਰੰਟ ਵਾਲੇ ਪਲੇਟ ਜਿਹੜੇ ਉਹ ਆਪਾਂ ਛੋਟੇ ਪਾਉਣੇ ਹੁੰਦੇ ਨੇ ਜਿਨ੍ਹਾਂ ਦਾ ਪੇਟ ਬਹੁਤ ਜ਼ਿਆਦਾ ਵਧਿਆ ਆ, ਤਾਂ ਕਿ ਪਲੇਟਾਂ ਦੇ ਕਾਰਨ ਜਿਹੜਾ ਵਾ ਸੂਟ ਸਾਡਾ ਇੱਥੋਂ ਪੇਟ ਤੋਂ ਟਾਈਟ ਨਾ ਹੋਵੇ। ਇਸ ਲਈ ਇੱਥੇ ਆਪਾਂ 7.5 ਇੰਚ ਤੇ ਪਲੇਟ ਪਾ ਰਹੇ ਹਾਂ। ਜਿਨ੍ਹਾਂ ਦਾ ਇਹ ਸੂਟ ਹੈ, ਉਹਨਾਂ ਦਾ ਪੇਟ ਜਿਹੜਾ ਘੱਟ ਹੈ, ਇਸ ਲਈ ਆਪਾਂ ਪਲੇਟ ਦੀ ਲੈਂਥ ਜਿਹੜੀ ਵਧਾ ਦਿੱਤੀ ਆ। ਨਹੀਂ ਤੇ ਸੂਟ ਜਿਹੜਾ ਇੱਥੋਂ ਕਮਰ ਤੋਂ ਲੈ ਕੇ ਹਿੱਪ ਤੱਕ ਲੂਜ਼ ਲੱਗਦਾ ਆ, ਤੇ ਇਸ ਲਈ ਆਪਾਂ ਇਹ ਪਲੇਟ ਜਿਹੜੇ ਆ ਲੰਬੇ ਪਾਏ ਨੇ। ਇਹ ਸਾਡਾ ਹੁਣ ਗਲੇ ਦਾ ਨਿਸ਼ਾਨ ਵੀ ਹੋ ਗਿਆ, ਮੋਢੇ ਦੇ ਨਿਸ਼ਾਨ ਵੀ ਹੋ ਗਏ, ਪਲੇਟ ਦਾ ਨਿਸ਼ਾਨ ਵੀ ਹੋ ਗਿਆ। ਇੱਥੇ ਆਪਾਂ ਸਾਈਡ ਵਾਲੀਆਂ ਪਲੋਈਆਂ ਜਿਹੜੀਆਂ ਨਹੀਂ ਪਾਉਣੀਆਂ, ਨਾ ਹੀ ਇੱਧਰ ਵਾਲੀ ਪਲੋਈ ਪਾਉਣੀ ਹੈ, ਸਿਰਫ ਸੈਂਟਰ ਵਾਲੇ ਪਲੇਟ ਪਾਉਣੇ ਆ। ਤੇ ਇਹ ਕਟਿੰਗ ਸਾਡੀ ਨਿਸ਼ਾਨ ਪੂਰੇ ਹੋ ਗਏ ਨੇ। ਹੁਣ ਇਸ ਤੋਂ ਬਾਅਦ ਆਪਾਂ ਕਟਿੰਗ ਕਰਨੀ ਆ। ਕਟਿੰਗ ਵੇਖੋ ਕਿਵੇਂ ਕਰਨੀ ਆ। ਕਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹ ਤੀਰੇ ਵਾਲਾ ਜਿਹੜਾ ਨਿਸ਼ਾਨ ਆ, ਇਹਨੂੰ ਕੱਟ ਕਰ ਲੈਣਾ। ਇੱਥੋਂ ਤੱਕ ਤੀਰੇ ਵਾਲਾ ਨਿਸ਼ਾਨ ਕੱਟ ਕਰ ਲਿਆ। ਉਸ ਤੋਂ ਬਾਅਦ ਆਪਾਂ ਆ ਬੈਕ ਮੋਢੇ ਵਾਲੀ ਕਟਿੰਗ ਜਿਹੜੀ ਆ ਉਹ ਕੱਟਾਂਗੇ। ਤੇ ਸੂਟ ਕੱਟਣ ਲੱਗਿਆ ਜਿਹੜਾ ਵੀ ਆ ਸਾਡੇ ਕੋਲ ਪਲੇਟਾਂ ਦਾ ਕੱਪੜਾ ਬਚਦਾ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਲੈਣਾ ਆ, ਤਾਂ ਕਿ ਇਹ ਸਾਡਾ ਪਲੇਟਾਂ ਦੇ ਨੀਚੇ ਲਾਉਣ ਦੇ ਕੰਮ ਆ ਜੇ। ਇਹ ਹੁਣ ਬੈਕ ਵਾਲੀ ਆਪਾਂ ਕੱਟ ਲਈ ਆ ਕਾਟ। ਹੁਣ ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਉੱਪਰ ਚੁੱਕ ਲੈਣਾ ਵਾ ਤੇ ਸਿਰਫ ਉੱਪਰਲੇ ਜਿਹੜੇ ਪਾਰਟ ਆ ਦੋ, ਉਹਨਾਂ ਦੀ ਆਪਾਂ ਕਟਿੰਗ ਕਰ ਲੈਣੀ ਆ ਫਰੰਟ ਵਾਲੇ ਮੋਢੇ ਦੀ। ਤੇ ਇੱਥੋਂ ਵੀ ਥੋੜਾ ਜਿਹਾ ਆਪਾਂ ਥੋੜਾ ਥੋੜਾ ਛਾਂਟ ਦੇਣਾ ਹਿੱਪ ਤੱਕ। ਇਹ ਕਟਿੰਗ ਹੋ ਗਈ ਹੁਣ ਸਾਡੀ। ਇਸ ਤੋਂ ਬਾਅਦ ਆਪਾਂ ਗਲੇ ਦੀ ਕਟਿੰਗ ਕਰ ਦਵਾਂਗੇ। ਬੈਕ ਨੈਕ ਦੀ ਵੀ ਕਟਿੰਗ ਹੋ ਗਈ। ਹੁਣ ਇੱਥੇ ਆਪਾਂ ਜਿੱਥੇ ਜਿੱਥੇ ਵੀ ਕੱਟ ਲਗਾਉਣੇ, ਉਹ ਤੁਹਾਨੂੰ ਮੈਂ ਦੱਸ ਦਵਾਂ। ਇੱਕ ਕੱਟ ਜਿਹੜਾ ਆਪਾਂ ਕਮਰ ਦੇ ਨਿਸ਼ਾਨ ਤੇ ਲਗਾ ਲੈਣਾ, ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਇੱਥੇ ਆਪਾਂ ਕਮਰ ਦਾ ਨਿਸ਼ਾਨ ਲਗਾਉਣਾ, ਕਿਉਂਕਿ ਜਦੋਂ ਆਪਾਂ ਪਲੇਟ ਵਗੈਰਾ ਪਾਉਣੇ, ਆਹ ਵਾਲਾ ਜਿਹੜਾ ਵਾ ਇਹ ਸਾਰਾ ਮਾਰਕਰ ਮਿਟ ਜਾਣਾ ਹੈ, ਤੇ ਇਸ ਲਈ ਆਪਾਂ ਇੱਥੇ ਕੱਟ ਲਗਾ ਲਿਆ ਕਿ ਇੱਥੇ ਸਾਡਾ ਕਮਰ ਦਾ ਨਿਸ਼ਾਨ ਆਏਗਾ। ਉਸ ਤੋਂ ਬਾਅਦ ਆਪਾਂ ਇੱਕ ਇੱਥੇ ਕੱਟ ਲਾ ਲੈਣਾ ਜਿੱਥੇ ਸਾਡਾ ਹਿੱਪ ਦਾ ਨਿਸ਼ਾਨ ਆ, ਤਾਂ ਕਿ ਸਾਨੂੰ ਇਹ ਪਤਾ ਲੱਗ ਜੇ ਕਿ ਇੱਥੋਂ ਤੱਕ ਅਸੀਂ ਹਿੱਪ ਦੀ ਜਿਹੜੀ ਹੈ ਲੈਂਥ ਰੱਖਣੀ ਹੈ, ਸਾਈਡ ਦੀ ਸਿਲਾਈ ਰੱਖਣੀ ਆ। ਤੇ ਇਹ ਸਾਰੇ ਨਿਸ਼ਾਨ ਲੱਗਣ ਤੋਂ ਬਾਅਦ, ਇੰਨੀ ਕਟਿੰਗ ਕਰਨ ਤੋਂ ਬਾਅਦ ਸਾਡੀ ਸਿੰਪਲ ਸ਼ਰਟ ਜਿਹੜੀ ਕਟਿੰਗ ਹੋ ਗਈ ਆ 19 15 19 ਨਾਪ ਵਾਲੀ। ਤੇ ਜੇਕਰ ਤੁਹਾਨੂੰ ਇਹ ਮੇਰੀ ਕਟਿੰਗ ਥੋੜੀ ਜਿਹੀ ਵੀ ਪਸੰਦ ਆਈ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਮਿਲਦੇ ਆ ਫਿਰ ਕਿਸੇ ਨਵੇਂ ਆਈਡੀਆ ਦੇ ਨਾਲ ਅਗਲੀ ਵੀਡੀਓ ਦੇ ਵਿੱਚ।